Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਰਾਸ਼ਟਰਪਤੀ ਟਰੰਪ ਤੇ ਵਲਾਦੀਮੀਰ ਜ਼ੈਲੰਸਕੀ ਦੇ ਵਿਚਕਾਰ ਮੀਟਿੰਗ ਸੀਗੀ। ਮੀਟਿੰਗ ਦੇ ਵਿੱਚ ਉੱਥੇ ਪੱਤਰਕਾਰਾਂ ਦੇ ਸਾਹਮਣੇ ਬਹਿਸ ਹੋਈ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਯੂਕੇ ਦੇ ਪ੍ਰਾਈਮ ਮਿਨਿਸਟਰ ਦੀ ਰਾਸ਼ਟਰਪਤੀ ਟਰੰਪ ਨਾਲ ਮੁਲਾਕਾਤ ਹੋਈ ਆ। ਤੀਜੀ ਗੱਲਬਾਤ ਕਰਨੀ ਆ, ਜੱਜ ਵੱਲੋਂ ਫੈਡਰਲ ਮੁਲਾਜ਼ਮਾਂ ਨੂੰ ਕੱਢਣ ਤੇ ਰੋਕ ਲਾਈ ਗਈ ਹੈ। ਚੌਥੀ ਗੱਲਬਾਤ ਕਰਾਂਗੇ ਕਿ ਇਓਵਾ ਦੇ ਵਿੱਚ ਜਿਹੜੇ ਟਰਾਂਸਜੈਂਡਰਸ ਨੇ ਉਹਨਾਂ ਸੰਬੰਧੀ ਨਵਾਂ ਕਾਨੂੰਨ ਬਣਿਆ ਤੇ ਫਿਰ ਕੈਲੀਫੋਰਨੀਆ ਦੇ ਵਿੱਚ ਟੈਸਲਾ ਰੋਬੋ ਟੈਕਸੀ ਸ਼ੁਰੂ ਕਰ ਰਹੀ ਹੈ ਤੇ ਜੇ ਸਮਾਂ ਹੋਇਆ ਵਾਸ਼ਿੰਗਟਨ ਦੇ ਵਿੱਚ ਬਜਟ ਘਾਟੇ ਸੰਬੰਧੀ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਰਾਸ਼ਟਰਪਤੀ ਟਰੰਪ ਤੇ ਵਲਾਦੀਮੀਰ ਜ਼ੈਲੰਸਕੀ ਦੇ ਵਿਚਕਾਰ ਆਰਗੂਮੈਂਟ ਹੋਏ ਆ। ਟਰੰਪ ਤੇ ਜ਼ੈਲੰਸਕੀ ਖੁੱਲ੍ਹੇਆਮ ਇੱਕ ਦੂਜੇ ਦੇ ਨਾਲ ਬਹਿਸ ਹੋਈ ਆ। ਵਾਈਟ ਹਾਊਸ ਦੇ ਵਿੱਚ ਮੀਟਿੰਗ ਸੀ ਜਿਹੜੀ ਟੈਲੀਵਿਜ਼ਨ ਦੇ ਉੱਤੇ ਪ੍ਰਸਾਰਿਤ ਕੀਤੀ ਗਈ ਆ ਔਰ ਇਹ ਬਹੁਤ ਇਸ ਚੀਜ਼ ਦੀ ਆਲੋਚਨਾ ਹੋ ਰਹੀ ਆ। ਰਾਸ਼ਟਰਪਤੀ ਟਰੰਪ ਨੇ ਜ਼ੈਲੰਸਕੀ ਨੂੰ ਕੰਪਰੋਮਾਈਜ਼ ਕਰਨ ਦੇ ਲਈ ਕਿਹਾ ਕਿ ਯੂਕਰੇਨ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਡੀਲ ਕਰਨੀ ਚਾਹੀਦੀ ਆ ਰੂਸ ਦੇ ਨਾਲ, ਜੇ ਉਹਨਾਂ ਨੂੰ ਕੁਝ ਆਪਣਾ ਦੇਣਾ ਵੀ ਪੈਂਦਾ ਦੇ ਕੇ ਵੀ ਸਮਝੌਤਾ ਕਰ ਲੈਣਾ ਚਾਹੀਦਾ। ਜਿਹੜੇ ਜ਼ੈਲੰਸਕੀ ਆ ਉਹ ਇਸ ਗੱਲ ਤੋਂ ਰਿਫਿਊਜ਼ ਕਰ ਰਹੇ ਆ। ਉਹ ਕਹਿੰਦੇ ਕਿ ਕੋਈ ਡੀਲ ਨਹੀਂ ਹੋਊਗੀ ਰਸ਼ੀਆ ਨੂੰ। ਉਹਨਾਂ ਨੇ ਪੁਤਿਨ ਨੂੰ ਕਿਹਾ ਵੀ ਉਹ ਕਿਲਰ ਆ, ਉਹ ਕਾਤਲ ਆ। ਰਾਸ਼ਟਰਪਤੀ ਟਰੰਪ ਵੀ ਗੁੱਸੇ ਵਿੱਚ ਆਏ, ਜਿਹੜੀ ਵੈਂਸ ਉੱਥੇ ਬੈਠੇ ਸੀ ਉਹ ਵੀ ਗੁੱਸੇ ਵਿੱਚ ਆਏ ਆ ਆਪਸ ਦੇ ਵਿੱਚ ਇਹਨਾਂ ਦੀ। ਔਰ ਜਿਹੜੀ ਸਿੱਧਾ ਕਿਹਾ ਇਹਨਾਂ ਨੇ ਕਿ ਤੁਸੀਂ ਥੈਂਕਫੁਲ ਨਹੀਂ ਆ ਇਸ ਕੰਮ ਦੇ ਲਈ ਵੀ ਜਿਹੜੇ ਪਾਸੇ ਤੁਸੀਂ ਤੁਰ ਰਹੇ ਆ ਇਹ ਵਿਸ਼ਵ ਦੀ ਤੀਜੀ ਜੰਗ ਵੱਲ ਨੂੰ ਤੁਰਿਆ ਜਾ ਰਿਹਾ। ਰਾਸ਼ਟਰਪਤੀ ਟਰੰਪ ਨੇ ਸਿੱਧਾ ਤੇ ਸਪਸ਼ਟ ਕਿਹਾ ਵੀ ਜੇ ਅਮਰੀਕਾ ਯੂਕਰੇਨ ਦੀ ਜਾਣੀ ਕਿ ਤੁਹਾਡੀ ਮਦਦ ਨਾ ਕਰਦਾ, ਤੁਸੀਂ ਦੋ ਹਫ਼ਤੇ ਉੱਥੇ ਖੜੇ ਨਹੀਂ ਸੀ ਰਹਿ ਸਕਦੇ ਰੂਸ ਦੇ ਮੂਹਰੇ, ਤੁਹਾਨੂੰ ਥੈਂਕਫੁਲ ਹੋਣਾ ਚਾਹੀਦਾ। ਵਲਾਦੀਮੀਰ ਜ਼ੈਲੰਸਕੀ ਨੇ ਵੀ ਕਿਹਾ ਵੀ ਅਸੀਂ ਥੈਂਕਫੁਲ ਹਾਂ। ਕਈ ਕੁਛ ਉੱਥੇ ਹੋਇਆ ਜਿਹੜੇ ਜਿਹੜੀ ਵੈਂਸ ਨੇ ਕਾਫੀ ਵਾਰੀ ਕਿਹਾ ਔਰ ਵਲਾਦੀਮੀਰ ਜ਼ੈਲੰਸਕੀ ਨੇ ਕਿਹਾ ਵੀ ਜੇ ਤੁਸੀਂ, ਕਿਉਂਕਿ ਇਹ ਗੱਲ ਚੱਲਦੀ ਚੱਲਦੀ, ਹਾਲਾਂਕਿ ਇਹਦੇ ਤੋਂ ਵੱਡੇ ਪੱਧਰ ਦੇ ਉੱਤੇ ਮੀਟਿੰਗ ਦੁਨੀਆ ਦੇ ਵਿੱਚ ਸ਼ਾਇਦ ਹੀ ਕਦੇ ਹੁੰਦੀ ਹੋਵੇ, ਅਮਰੀਕਾ ਅਮਰੀਕਾ ਦੇ ਰਾਸ਼ਟਰਪਤੀ ਦੇ ਨਾਲ ਮੀਟਿੰਗ ਹੋ ਰਹੀ ਆ ਤੇ ਉੱਥੇ ਵਲਾਦੀਮੀਰ ਜ਼ੈਲੰਸਕੀ ਨੇ ਕਿਹਾ ਕਿ ਤੁਸੀਂ ਉੱਚੀ ਆਵਾਜ਼ ਦੇ ਵਿੱਚ ਗੱਲ ਕਰਕੇ ਆਪਣੀ ਗੱਲ ਨੂੰ ਸਹੀ ਨਹੀਂ ਸਿੱਧ ਕਰ ਸਕਦੇ। ਔਰ ਇਹ ਵੀ ਜਿਹੜੇ ਇੱਕ ਤਰੀਕੇ ਦੇ ਨਾਲ ਵਲਾਦੀਮੀਰ ਜ਼ੈਲੰਸਕੀ ਜਿਹੜੇ ਆ ਉਹਨਾਂ ਨੇ ਉਹਨਾਂ ਨੂੰ ਇਹ ਕਿਹਾ ਗਿਆ ਵੀ ਇਹ ਡਿਸਰਿਸਪੈਕਟਫੁਲ ਆ ਕਿ ਤੁਸੀਂ ਤੁਹਾਡਾ ਜਿਹੜਾ ਵਿਹਾਰ ਆ ਇੱਥੇ ਉਹ ਠੀਕ ਨਹੀਂ ਆ। ਜਿਹੜੇ ਇਹ ਨੇ ਜ਼ੈਲੰਸਕੀ, ਇਹਨਾਂ ਨੇ ਰੂਸ ਦੀ ਲੜਾਈ ਦੀਆਂ ਤਸਵੀਰਾਂ ਦਿਖਾਈਆਂ ਵੀ ਕਿੱਦਾਂ ਉਹਨਾਂ ਨੇ ਅਟੈਕ ਕੀਤਾ ਤੇ ਕਿੱਦਾਂ ਯੂਕਰੇਨੀਅਨ ਬੱਚਿਆਂ ਨੂੰ ਕਿਡਨੈਪ ਕੀਤਾ ਗਿਆ। ਸੋ ਇਹ ਜਿਹੜਾ ਇਹ ਸਾਰੇ ਕੁਛ ਦੇ ਵਿੱਚ ਹੋਇਆ ਕਿ ਜਿਹੜੀਆਂ ਹੁਣ ਰਾਸ਼ਟਰਪਤੀ ਟਰੰਪ ਦੇ ਕਹਿਣ ਅਨੁਸਾਰ ਜਿਹੜੀਆਂ ਸ਼ਾਂਤੀ ਵਾਰਤਾ ਨੇ ਉਹ ਬਹੁਤ ਨੇੜੇ ਪਹੁੰਚ ਚੁੱਕੀ ਆ।
ਅਮਰੀਕਾ ਯੂਕਰੇਨ ਦੇ ਰਿਸੋਰਸਸ ਚਾਹੁੰਦਾ। ਰਾਸ਼ਟਰਪਤੀ ਟਰੰਪ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਡੀਲ ਤੁਹਾਨੂੰ ਸਾਡੇ ਨਾਲ ਕਰਨੀ ਚਾਹੀਦੀ ਹੈ, ਜਿਹੜੀ ਕਿ ਆਮ ਤੌਰ ਤੇ ਜਿਹੜੀ ਨੇੜੇ ਹੀ ਪਹੁੰਚ ਚੁੱਕੀ ਆ ਤੇ ਸਹਿਮਤ ਵੀ ਹੋ ਗਏ ਉਹਦੇ ਉੱਤੇ ਕਿ ਯੂ ਐਸ ਜਿਹੜਾ ਅਮਰੀਕਾ ਆ, ਇਹ ਯੂਕਰੇਨ ਦੇ ਰੇਅਰ ਮਿਨਰਲ ਯੂਜ਼ ਕਰੂਗਾ ਉਸ ਕੰਟਰੀ ਨੂੰ ਰੀਬਿਲਡ ਕਰਨ ਦੇ ਵਿੱਚ। ਹੁਣ ਔਰ ਜ਼ੈਲੰਸਕੀ ਨੇ ਸਾਫ਼ ਤੌਰ ਤੇ ਕਿਹਾ ਵੀ ਤੁਸੀਂ ਇੱਕ ਵਾਰੀ ਆਓ ਉੱਥੇ ਤੇ ਆ ਕੇ ਦੇਖੋ ਵੀ ਉੱਥੇ ਕੀ ਕੀ ਕੁਛ ਹੋਇਆ। ਖਾਸ ਕਰ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਆਓ ਤੇ ਕਮ ਐਂਡ ਲੁੱਕ ਵੀ ਉੱਥੇ ਜਿਹੜਾ ਜੋ ਕੁਛ ਜਿੰਨੀ ਲੜਾਈ ਦੇ ਨਾਲ ਡਿਸਟਰਕਸ਼ਨ ਹੋਈ ਆ। ਟਰੰਪ ਨੇ ਅਮਰੀਕਾ ਦੀ ਇਸ ਲੜਾਈ ਪ੍ਰਤੀ ਪਾਲਿਸੀ ਚੇਂਜ ਕਰ ਦਿੱਤੀ। ਹੁਣ ਅਮਰੀਕਾ ਇੱਕ ਮੀਡੀਏਟਰ ਵਜੋਂ ਵਿਚੋਲੇ ਦਾ ਕੰਮ ਕਰਨਾ ਚਾਹੁੰਦਾ। ਪਹਿਲਾਂ ਜੋ ਬਾਈਡਨ ਵੇਲੇ ਅਮਰੀਕਾ ਸਿੱਧਾ ਸਿੱਧਾ ਇੱਕ ਧਿਰ ਬਣ ਕੇ ਯੂਕਰੇਨ ਦੇ ਨਾਲ ਖੜਾ ਸੀ। ਜਿਹੜਾ ਇਹਨਾਂ ਦੇ ਸਟੈਂਡ ਦੇ ਵਿੱਚ ਤਬਦੀਲੀ ਆਈ, ਉਹਨੂੰ ਹੁਣ ਦੁਨੀਆ ਦੋਵੇਂ ਤਰੀਕਿਆਂ ਦੇ ਨਾਲ ਦੇਖ ਰਹੀ ਆ। ਇੱਕ ਤਰੀਕਾ ਤਾਂ ਇਹ ਆ, ਜਿਹੜੇ ਬਾਈਡਨ ਦੇ ਆਲੋਚਕ ਨੇ ਉਹ ਇਹ ਕਹਿ ਰਹੇ ਆ ਕਿ ਜੇ ਅਮਰੀਕਾ ਯੂਕਰੇਨ ਨੂੰ ਮਦਦ ਦੇਈ ਜਾਊਗਾ, ਤਿੰਨ ਸਾਲ ਹੋ ਗਏ ਮਦਦ ਦਿੰਦਿਆਂ ਨੂੰ, ਗੱਲ ਕਿਤੇ ਰੁਕੀ ਨਹੀਂ, ਬਰਬਾਦੀ ਹੋ ਰਹੀ ਆ, ਯੂਕਰੇਨ ਤਬਾਹ ਹੋ ਰਿਹਾ ਕਿਉਂਕਿ ਰੂਸ ਤੇ ਹਮਲੇ ਕਰੀ ਜਾਂਦਾ, ਸਾਰੇ ਦਾ ਸਾਰਾ ਪੈਸਾ ਧੇਲਾ ਧਿਆਨ ਉਧਰਲੇ ਪਾਸੇ ਨੁਕਸਾਨ ਹੋ ਰਿਹਾ। ਜੇ ਯੂਕਰੇਨ ਆਪਣੀ ਜ਼ਮੀਨ ਦਾ ਕੁਛ ਹਿੱਸਾ ਰੂਸ ਨੂੰ ਦੇ ਦਿੰਦਾ, ਇੱਕ ਤੇ ਯੂਕਰੇਨ ਦਾ ਬਚਾਅ ਹੋ ਜਾਊਗਾ, ਦੂਜਾ ਲੜਾਈ ਬੰਦ ਹੋ ਜਾਊਗੀ, ਤੀਜਾ ਯੂਕਰੇਨ ਬਿਲਡ ਹੋ ਜਾਊਗਾ, ਚੌਥਾ ਯੂਕਰੇਨ ਦਾ ਜਿਹੜਾ ਰੇਅਰ ਅਰਥ ਮਿਨਰਲਸ ਨੇ, ਜਿਹੜੇ ਉਹਨਾਂ ਦੇ ਖਣਿਜ ਪਦਾਰਥ ਨੇ, ਬਹੁਤ ਕੀਮਤੀ ਨੇ, ਉਹ ਅਮਰੀਕਾ ਨੂੰ ਦੇਣਗੇ ਤੇ ਅਮਰੀਕਾ ਉਹਨਾਂ ਦੀ ਮਦਦ ਕਰੂਗਾ। ਇੱਥੋਂ ਤੱਕ ਕਿ ਤੁਸੀਂ ਤਸਵੀਰ 'ਚ ਦੇਖ ਸਕਦੇ ਹੋ ਜ਼ੈਲੰਸਕੀ ਨੇ, ਜਿਹੜੇ ਵਲਾਦੀਮੀਰ ਜ਼ੈਲੰਸਕੀ ਨੇ, ਉਹਨੇ ਸੂਟ ਵੀ ਨਹੀਂ ਪਾਇਆ ਹੈ ਨਾ, ਇੱਕ ਜੈਕਟ ਜੀ ਉਹ ਇਸ ਤਰ੍ਹਾਂ ਦੀ ਪਾਈ ਆ ਤੇ ਪੱਤਰਕਾਰਾਂ ਨੇ ਉਹਦੇ ਉੱਤੇ ਵੀ ਸਵਾਲ ਕੀਤਾ, ਤੁਸੀਂ ਸੂਟ ਕਿਉਂ ਨਹੀਂ ਪਾਉਂਦੇ? ਉਹਨਾਂ ਦੀ ਵਰਦੀ ਵੀ ਜਿਹੜੀ ਉਹ ਵੀ ਕਾਫੀ ਵਾਰੀ ਚਰਚਾ ਦੇ ਵਿੱਚ ਰਹਿ ਚੁੱਕੀ ਹੈ। ਸੋ ਇੱਕ ਬਹੁਤ ਜਿਹੜਾ ਕਿ ਇੱਦਾਂ ਦੀ ਪਹਿਲਾਂ ਕਦੇ ਇਸ ਪੱਧਰ ਦੇ ਉੱਤੇ ਲੀਡਰਾਂ ਦੀ ਬਹਿਸ ਆਪਸ ਦੇ ਵਿੱਚ ਸੁਣਨ ਨੂੰ ਮਿਲੀ ਨਹੀਂ, ਜਿਹੜੀ ਇਹ ਅੱਜ ਦੇਖਣ ਨੂੰ ਮਿਲੀ ਹੈ। ਅਗਲੀ ਦੋਸਤੋ ਗੱਲਬਾਤ ਯੂਕੇ ਦੀ ਪ੍ਰਾਈਮ ਮਿਨਿਸਟਰ ਜਿਹੜੇ ਨੇ, ਯੂਨਾਈਟਿਡ ਕਿੰਗਡਮ ਦੇ ਬ੍ਰਿਟਿਸ਼ ਪ੍ਰਾਈਮ ਮਿਨਿਸਟਰ ਨੇ ਜਿਹੜੇ ਕੀਰ ਸਟਾਰਮਰ, ਉਹਨਾਂ ਦੀ ਮੀਟਿੰਗ ਹੋਈ ਆ ਕੱਲ੍ਹ ਰਾਸ਼ਟਰਪਤੀ ਟਰੰਪ ਦੇ ਨਾਲ ਤੇ ਇਹਨਾਂ ਨੇ ਮਸਲਾ ਇਹ ਯੂਕਰੇਨ ਵਾਲਾ ਹੀ ਆ, ਦੋਵਾਂ ਦੇਸ਼ਾਂ ਦੇ ਆਪਸੀ ਟੈਰਿਫ ਦਾ, ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਗੱਲਬਾਤ ਇਹਨਾਂ ਦੋਵਾਂ ਲੀਡਰਾਂ ਦੀ ਹੋਈ ਆ। ਪਿਛਲੇ ਦਿਨਾਂ ਦੇ ਵਿੱਚ ਆਪਾਂ ਫਰਾਂਸ ਦੇ ਜਿਹੜੇ ਰਾਸ਼ਟਰਪਤੀ ਉਹ ਵੀ ਇੱਥੇ ਆਏ ਸੀ ਇਮੈਨੂਅਲ, ਉਹਨਾਂ ਦੇ ਨਾਲ ਵੀ ਇਹਨਾਂ ਦੀ ਜਿਹੜੀ ਗੱਲਬਾਤ ਹੋਈ ਸੀ ਉਹ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ। ਸੋ ਇਹ ਕਾਫੀ ਦੁਨੀਆ ਇਸ ਵੇਲੇ ਜਿਹੜੀ ਇੰਟਰੈਕਟ ਕਰ ਰਹੀ ਆ ਤਾਂ ਉਹਦੇ ਨਤੀਜੇ ਵੱਖਰੇ ਵੱਖਰੇ ਸਾਹਮਣੇ ਆ ਰਹੇ ਨੇ। ਹੁਣ ਬ੍ਰਿਟਿਸ਼ ਪ੍ਰਾਈਮ ਮਿਨਿਸਟਰ ਕੀਰ ਸਟਾਰਮਰ ਉਹਨਾਂ ਨੇ ਕਿਹਾ ਕਿ ਜਿਹੜਾ ਯੂਕੇ ਆ ਇਹ ਆਪਣੇ ਫੌਜੀ ਯੂਕਰੇਨ ਦੇ ਵਿੱਚ ਸ਼ਾਂਤੀ ਵਾਰਤਾ ਦੀ ਸਪੋਰਟ ਕਰਨ ਦੇ ਲਈ ਭੇਜਣ ਲਈ ਤਿਆਰ ਆ, ਅਸੀਂ ਭੇਜਣ ਨੂੰ ਉਹ ਕਹਿੰਦੇ ਤਿਆਰ ਆ।
ਟਰੰਪ ਦੇ ਨਾਲ ਮੀਟਿੰਗ ਹੋਈ ਹੈ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਵਾਸ਼ਿੰਗਟਨ ਦੇ ਵਿੱਚ, ਜਿੱਥੇ ਉਹਨਾਂ ਨੇ ਡਿਸਕਸ ਕੀਤਾ ਵੀ ਇਸ ਲੜਾਈ ਨੂੰ ਖਤਮ ਕਿੱਦਾਂ ਕੀਤਾ ਜਾ ਸਕਦਾ, ਅਮਰੀਕਾ, ਯੂ ਐਸ ਤੇ ਯੂਕੇ ਦੇ ਆਪਸੀ ਰਿਸ਼ਤੇ ਨੂੰ ਮਜ਼ਬੂਤ ਕਿੱਦਾਂ ਕੀਤਾ ਜਾ ਸਕਦਾ। ਪੁਤਿਨ ਨੂੰ ਲੈ ਕੇ ਦੋਵਾਂ ਦੇ ਵਿਊ ਵੱਖਰੇ ਵੱਖਰੇ ਆ। ਜਿਵੇਂ ਆਪਾਂ ਪਹਿਲੀ ਗੱਲਬਾਤ ਕੀਤੀ ਆ, ਵਲਾਦੀਮੀਰ ਜ਼ੈਲੰਸਕੀ ਪੁਤਿਨ ਨੂੰ ਕਿਲਰ ਕਹਿ ਰਹੇ ਆ, ਯੂਕੇ ਦੇ ਪ੍ਰਾਈਮ ਮਿਨਿਸਟਰ ਪੁਤਿਨ ਨੂੰ ਡਿਕਟੇਟਰ ਕਹਿ ਰਹੇ ਆ। ਰਾਸ਼ਟਰਪਤੀ ਟਰੰਪ ਦਾ ਪੁਤਿਨ ਪ੍ਰਤੀ ਰੁਖ ਬੜਾ ਨਰਮ ਆ ਜਾਂ ਓਨਾ ਸਖਤ ਨਹੀਂ ਆ। ਉਹਨਾਂ ਨੇ ਕਿਹਾ ਵੀ ਉਹ ਆਪਣੇ ਵਾਅਦੇ ਦੇ ਉੱਤੇ ਕਾਇਮ ਰਹਿਣਗੇ ਤੇ ਇਹ ਗੱਲ ਉਹਨਾਂ ਨੇ ਕਲੀਅਰ ਕਰ ਦਿੱਤੀ ਆ। ਕਿ ਦੂਜਾ ਉਹਨਾਂ ਨੇ ਕਿਹਾ ਵੀ ਰਸ਼ੀਆ ਜਿਹੜਾ ਆ ਇਹ ਅਗਰੈਸਰ ਅਗਰੈਸਿਵ ਬਹੁਤ ਜ਼ਿਆਦਾ ਆ, ਅਸਲ ਦੇ ਵਿੱਚ ਉਹਦਾ ਕਸੂਰ ਆ। ਜਿਹੜੇ ਹੁਣ ਕਿਉਂਕਿ ਵਲਾਦੀਮੀਰ ਪੁਤਿਨ ਤੇ ਅਮਰੀਕਾ ਦੇ ਉਲਟ ਹੀ ਰਹੇ ਆ, ਪਰ ਟਰੰਪ ਕਹਿੰਦੇ ਵੀ ਉਹ ਮੇਰੇ ਉਲਟ ਨਹੀਂ ਹੋ ਸਕਦੇ। ਹੋ ਸਕਦਾ ਓਬਾਮਾ ਦੇ, ਬਾਈਡਨ ਦੇ, ਇਹਨਾਂ ਸਾਰਿਆਂ ਦੇ ਰੀਜ਼ਨ ਸੀਗੇ ਜਿਸ ਕਰਕੇ ਉਹਨਾਂ ਦੇ ਉਲਟ ਸੀ ਜਾਂ ਉਹਦੇ ਤੇ ਯਕੀਨ ਨਹੀਂ ਸੀ ਕੀਤਾ ਜਾ ਸਕਦਾ, ਵੀ ਮੇਰੀ ਉਹਦੇ ਨਾਲ ਹੈਗੀ ਆ ਤੇ ਤੁਸੀਂ ਯਕੀਨ ਕਰ ਸਕਦੇ ਆ ਇਸ ਗੱਲ ਦੇ ਉੱਤੇ। ਹੁਣ ਜਿਹੜਾ ਸਾਰੇ ਦੇਸ਼ਾਂ ਦੇ ਨਾਲ ਇਨਕਲੂਡਿੰਗ ਯੂਕੇ ਅਮਰੀਕਾ ਦਾ ਜਾਂ ਰਾਸ਼ਟਰਪਤੀ ਟਰੰਪ ਦਾ ਰੌਲਾ ਇਹੀ ਰਿਹਾ ਵੀ ਸਾਰਾ ਪੈਸਾ ਜਿਹੜਾ ਅਮਰੀਕਾ ਭੇਜ ਰਿਹਾ ਯੂਕਰੇਨ ਨੂੰ, ਹਥਿਆਰ ਭੇਜ ਰਿਹਾ, ਨੈਟੋ ਨੂੰ ਏਡ ਇਹ ਦੇ ਰਿਹਾ, ਇਹ ਆਪਣਾ ਪੈਸਾ ਨਹੀਂ ਖਰਚ ਰਿਹਾ ਬਾਕੀ ਦੇਸ਼ ਜਿਹੜੇ ਆ। ਉੱਥੇ ਹੁਣ ਯੂਕੇ ਦੇ ਪ੍ਰਾਈਮ ਮਿਨਿਸਟਰ ਆ ਕੇ ਵਾਅਦਾ ਕਰਕੇ ਗਏ ਆ ਕਿ ਅਸੀਂ ਆਪਣੀ ਸਪੈਂਡਿੰਗ ਯੂਕਰੇਨ ਵਾਲੇ ਮਾਮਲੇ ਦੇ ਵਿੱਚ ਵਧਾਵਾਂਗੇ, ਜ਼ਿਆਦਾ ਪੈਸਾ ਲਾਵਾਂਗੇ। ਜਿਹੜੀ ਟ੍ਰੇਡ ਡੀਲ ਆ ਇਹਨਾਂ ਦੇ ਵਿੱਚ ਵੀ ਹੋ ਸਕਦੀ, ਕਿਉਂਕਿ ਟੈਰਿਫ ਵੱਡਾ ਰੌਲਾ ਇਹਨਾਂ ਦਾ। ਯੂਕੇ ਇੰਪੋਰਟ ਦੇ ਉੱਤੇ ਅਸਲ ਦੇ ਵਿੱਚ ਉਹਨਾਂ ਦੇ ਇੱਥੇ ਆਉਣ ਦਾ ਤੇ ਗੱਲਬਾਤ ਕਰਨ ਦਾ ਵੱਡਾ ਮਕਸਦ ਇਹ ਸੀ ਵੀ ਕਿਸੇ ਨਾ ਕਿਸੇ ਤਰ੍ਹਾਂ ਟੈਰਿਫ ਨੂੰ ਟਾਲਿਆ ਜਾ ਸਕੇ। ਡੋਨਲਡ ਟਰੰਪ ਨੇ ਇਹਦੇ ਉੱਤੇ ਇਹ ਤਾਂ ਨਹੀਂ ਕਿਹਾ ਵੀ ਅਸੀਂ ਟਾਲ ਦਾਂਗੇ, ਪਰ ਉਹ ਕਹਿੰਦੇ ਕਿ ਡੀਲ ਪੋਸੀਬਲ ਹੋ ਸਕਦੀ ਹੈ ਇਸ ਚੀਜ਼ ਦੇ ਉੱਤੇ। ਔਰ ਉਹਨਾਂ ਨੇ ਕਿੰਗ ਚਾਰਲਸ ਦਾ ਜਿਹੜਾ ਇਨਵੀਟੇਸ਼ਨ ਸੀ ਕਿ ਤੁਸੀਂ ਆ ਕੇ ਸਟੇਟ ਵਿਜ਼ਿਟ ਕਰੋ ਇੱਥੇ, ਉਹਨੂੰ ਵੀ ਸਵੀਕਾਰ ਕਰ ਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਯੂਕੇ ਦੇ ਵਿੱਚ ਵੀ ਜਾ ਸਕਦੇ ਆ। ਯੂਕੇ ਨੇ ਆਪਣੀ ਡਿਫੈਂਸ ਬਜਟ ਦੋ ਪੁਆਇੰਟ ਪੰਜ ਪਰਸੈਂਟ ਆਪਣੀ ਜੀਡੀਪੀ ਦਾ ਵੀਹ ਸੌ ਸਤਾਈ ਤੱਕ ਕਰਨ ਦਾ ਐਲਾਨ ਕੀਤਾ, ਜਦੋਂ ਕਿ ਟਰੰਪ ਚਾਹੁੰਦੇ ਆ ਕਿ ਨੈਟੋ ਦੇ ਜਿਹੜੇ ਬਾਕੀ ਸਾਰੇ ਆ ਉਹ ਇਹ ਤੋਂ ਵੀ ਜ਼ਿਆਦਾ ਡਿਫੈਂਸ ਦੇ ਉੱਤੇ ਲਾਉਣ। ਬੱਤੀ ਦੇਸ਼ ਨੇ ਨੈਟੋ ਦੇ ਤੇ ਬੱਤੀ ਦੇਸ਼ ਦੇ ਵਿੱਚ ਜੇ ਇਹ ਸ਼ਰਤ ਆ ਇਹਨਾਂ ਦੀ ਵੀ ਇਕੱਠੇ ਆਪਾਂ ਹੋਵਾਂਗੇ, ਜਿੰਨੀ ਸਾਡੀ ਜੀਡੀਪੀ ਆ ਉਸ ਜੀਡੀਪੀ ਦਾ ਜਿਹੜਾ ਦੋ ਪਰਸੈਂਟ ਆ ਆਪਣੇ ਡਿਫੈਂਸ ਦੇ ਉੱਤੇ ਲਾਵਾਂਗੇ, ਜਿਹੜਾ ਕਿ ਨਾਲ ਹੀ ਰਹੇ। ਹੁਣ ਇਹਨਾਂ ਨੇ ਕੈਨੇਡਾ ਵੀ ਨਹੀਂ ਲਾ ਰਿਹਾ, ਇਹਨਾਂ ਨੇ ਯੂਕੇ ਨੇ ਕਿਹਾ ਕਿ ਸਤਾਈ ਤੱਕ ਅਸੀਂ ਇਹ ਢਾਈ ਪਰਸੈਂਟ ਇਹਦਾ ਉਹਦੇ ਉੱਤੇ ਖਰਚਾਂਗੇ। ਦੂਜਾ ਜਿਹੜੇ ਸਟਾਰਮਰ ਨੇ, ਇਹਨਾਂ ਨੇ ਕਿਹਾ ਕਿ ਅਮਰੀਕਾ ਇਸ ਗੱਲ ਦਾ ਵਾਅਦਾ ਕਰੇ ਕਿ ਜਿਹੜਾ ਯੂਕਰੇਨ ਆ ਉਹ ਸੁਰੱਖਿਅਤ ਰਹੂਗਾ, ਤੇ ਟਰੰਪ ਨੇ ਕਿਹਾ ਕਿ ਯੂਰਪ ਜਿਹੜਾ ਇਸ ਗੱਲ ਦੀ ਰਿਸਪੌਂਸਿਬਿਲਟੀ ਲਵੇ। ਪੱਚੀ ਪਰਸੈਂਟ ਟੈਰਿਫ ਯੂਕੇ ਦੀ ਸਟੀਲ ਤੇ ਐਲੂਮੀਨੀਅਮ ਇਹਦੇ ਉੱਤੇ ਜਲਦੀ ਸ਼ੁਰੂ ਹੋ ਜਾਣੀ ਹੈ। ਜੇ ਕਿਸੇ ਗੱਲ ਦੇ ਉੱਤੇ ਇਹਨਾਂ ਦਾ ਸਮਝੌਤਾ ਨਾ ਹੋਇਆ, ਸਹਿਮਤੀ ਨਾ ਹੋਈ, ਤਾਂ ਪੱਚੀ ਪਰਸੈਂਟ ਟੈਰਿਫ ਯੂਕੇ ਦੀ ਸਟੀਲ ਤੇ ਐਲੂਮੀਨੀਅਮ ਦੇ ਉੱਤੇ ਲੱਗਣ ਦੀ ਗੱਲਬਾਤ ਜਿਹੜੀ ਉਹ ਚੱਲ ਚੁੱਕੀ ਆ। ਯੂਰਪੀਅਨ ਲੀਡਰ ਦੇ ਨਾਲ ਗੱਲਬਾਤ ਹੋਈ ਆ। ਮੀਟਿੰਗ ਕਰਨ ਦੇ ਨਾਲ ਸਟਾਰਮਰ ਜਿਹੜੇ ਆ ਉਹ ਹੁਣ ਯੂਰਪੀਅਨ ਲੀਡਰ ਦੇ ਨਾਲ ਗੱਲਬਾਤ ਕਰਨਗੇ।
ਪੋਸੀਬਲੀ ਜਿਹੜੇ ਯੂਕਰੇਨ ਦੇ ਪ੍ਰੈਜ਼ੀਡੈਂਟ ਨੇ ਜ਼ੈਲੰਸਕੀ, ਉਹਨਾਂ ਦੇ ਨਾਲ ਅਗਲਾ ਸਟੈਪ ਡਿਸਕਸ ਕੀਤਾ ਜਾਊਗਾ। ਸੋ ਇਹ ਮੀਟਿੰਗ ਵੀ ਅੱਜ ਕਾਫੀ ਮਹੱਤਵਪੂਰਨ ਮੰਨੀ ਜਾ ਰਹੀ ਹੈ। ਅਗਲੀ ਗੱਲਬਾਤ ਦੋਸਤੋ ਜਿਹੜੀ ਮਾਸ ਫਾਇਰਿੰਗ ਸੰਬੰਧੀ ਹੈ। ਮਾਸ ਫਾਇਰਿੰਗ ਅਮਰੀਕਾ ਦੇ ਵਿੱਚ ਨੌਕਰੀ ਤੋਂ ਧੜਾ ਧੜ ਬੰਦਿਆਂ ਨੂੰ ਕੱਢਿਆ ਜਾ ਰਿਹਾ, ਇੱਕ ਕਿਸਮ ਦੇ ਹਲਚਲ ਜਿਹੀ ਮਚੀ ਪਈ ਆ। ਕੁਛ ਮਹਿਕਮਿਆਂ ਨੇ ਕੱਢ ਦਿੱਤਾ, ਕੁਛ ਰੋਕ ਲਾ ਰਹੇ ਆ ਤੇ ਬਾਕੀ ਕੱਢਣ ਦੀ ਤਿਆਰੀ ਕਰੀ ਬੈਠੇ ਆ। ਕਾਨੂੰਨੀ ਲੜਾਈ ਆਪਸ ਦੇ ਵਿੱਚ ਚੱਲ ਰਹੀ ਹੈ। ਫੈਡਰਲ ਜੱਜ ਨੇ ਵਕਤੀ ਤੌਰ ਦੇ ਉੱਤੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਉਸ ਫੈਸਲੇ ਦੇ ਉੱਤੇ ਰੋਕ ਲਾ ਦਿੱਤੀ ਹੈ ਜਿਹਦੇ ਉੱਤੇ ਕਈ ਹਜ਼ਾਰਾਂ ਨਵੇਂ ਹਾਇਰ ਕੀਤੇ ਵਰਕਰਸ ਨੂੰ, ਸਰਕਾਰੀ ਕਰਮਚਾਰੀਆਂ ਨੂੰ ਉਹਨਾਂ ਦੀ ਨੌਕਰੀ ਤੋਂ ਕੱਢਿਆ ਜਾ ਰਿਹਾ। ਜਿਹੜਾ ਕੱਚਾ ਬੰਦਾ ਜਿਹੜਾ ਪ੍ਰੋਬੇਸ਼ਨ ਦੇ ਉੱਤੇ ਆ, ਉਹਨੂੰ ਕੱਢਣਾ ਸੌਖਾ ਹੁੰਦਾ। ਟਰੰਪ ਤੇ ਐਲਨ ਮਸਕ ਆਪਸ ਦੇ ਵਿੱਚ ਰਲ ਕੇ ਜਿਹੜੀ ਇਹਨਾਂ ਦੀ ਸਕੀਮ ਆ ਕਿ ਇੱਕ ਟ੍ਰਿਲੀਅਨ ਡਾਲਰ ਦਾ ਬਜਟ ਦੇ ਵਿੱਚ ਕੱਟ ਕਰਨਾ ਆ, ਜੌਬਸ ਤੇ ਵੇਸਟ ਸਾਰੇ ਦਾ ਸਾਰਾ ਘਟਾਉਣ ਦੇ ਲਈ ਜੌਬ ਜੌਬਸ ਦੇ ਵਿੱਚ ਕੱਟ ਕਰਨਾ ਉਹਨਾਂ ਨੇ ਸ਼ੁਰੂ ਵੀ ਕੀਤਾ। ਕੁਝ ਏਜੰਸੀਆਂ ਜਿਵੇਂ ਐਨ ਓ ਏ ਏ ਆ, ਜਿਹੜੀ ਕਲਾਈਮੇਟ ਨੂੰ ਸਟੱਡੀ ਕਰਦੀ ਆ, ਉਹਨਾਂ ਨੇ ਪਹਿਲਾਂ ਹੀ ਵਰਕਰ ਨੂੰ ਫਾਇਰ ਕਰ ਦਿੱਤਾ, ਜਦੋਂ ਕਿ ਜਿਹੜੀ I R S ਆ ਉਹ ਜਿਹੜਾ ਉਹ ਇਸ ਵੇਲੇ ਵੱਡੇ ਕੱਟ ਲਾਉਣ ਦੀ ਤਿਆਰੀ ਕਰ ਰਹੇ ਆ। ਲੀਗਲ ਚੈਲੰਜ ਇਹਦੇ ਵਿੱਚ ਆ, ਜਿਹੜੀਆਂ ਯੂਨੀਅਨ ਤੇ ਨਾਨ ਪ੍ਰੋਫਿਟ ਆ, ਉਹਨਾਂ ਨੇ ਸਰਕਾਰ ਨੂੰ ਸੂ ਕੀਤਾ ਆ ਆਫਿਸ ਆਫ ਪਰਸਨਲ ਮੈਨੇਜਮੈਂਟ ਦੇ ਤਹਿਤ ਕਿ ਜਿਹੜਾ ਕਿ ਆਫਿਸ ਆਫ ਪਰਸਨਲ ਮੈਨੇਜਮੈਂਟ ਦੇ ਕੋਲ ਇਹ ਅਧਿਕਾਰ ਨਹੀਂ ਹੈ ਜੌਬ ਕੱਟ ਦਾ। ਜੱਜ ਜਿਹੜੇ ਨੇ ਉਹਨਾਂ ਦਾ ਕੰਸਰਨ ਇਹ ਆ ਕਿ ਉਹਨਾਂ ਨੇ ਇਹ ਕਿਹਾ ਆ ਕਿ ਮਾਸ ਲੇ ਆਫ, ਜਾਣੀ ਬੰਦਿਆਂ ਨੂੰ ਇਕੱਠੇ ਹੀ ਨੌਕਰੀ ਤੋਂ ਕੱਢਣ ਦੇ ਨਾਲ ਜਿਹੜੀਆਂ ਨੈਸ਼ਨਲ ਪਾਰਕਸ ਨੇ, ਸਾਇੰਟੀਫਿਕ ਰਿਸਰਚ ਆ ਜਾਂ ਜਿਹੜੀਆਂ ਵੈਟਰਨ ਸਰਵਿਸਿਜ਼ ਨੇ, ਉਹਨਾਂ ਦੇ ਉੱਤੇ ਮਾੜਾ ਅਸਰ ਪੈ ਸਕਦਾ। ਰਿਸਕ ਦੇ ਉੱਤੇ ਸਭ ਤੋਂ ਪਹਿਲਾਂ ਕੱਚੇ ਮੁਲਾਜ਼ਮਾਂ, ਜਿਹੜੇ ਨਵੇਂ ਗਵਰਨਮੈਂਟ ਵਰਕਰ ਜਿਨ੍ਹਾਂ ਨੂੰ ਸਾਲ ਤੋਂ ਘੱਟ ਸਮਾਂ ਹੋਇਆ ਹੁੰਦਾ ਜਾਂ ਤਜਰਬਾ ਉਹਨਾਂ ਕੋਲੇ ਸਾਲ ਦਾ ਘੱਟ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਟਾਰਗੇਟ ਕੀਤਾ ਜਾ ਰਿਹਾ ਲੇ ਆਫ ਦੇ ਲਈ, ਕਿਉਂਕਿ ਉਹ ਕੱਚੇ ਹੁੰਦੇ ਆ ਤੇ ਉਹਨਾਂ ਦੀ ਯੂਨੀਅਨ ਵੀ ਬਹੁਤੀ ਮਦਦ ਨਹੀਂ ਕਰ ਸਕਦੀ। ਦੂਜਾ ਜਿਹੜਾ ਹੈਗਾ ਕਿ ਜੱਜ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਓ ਪੀ ਐਮ ਦਾ ਆਰਡਰ ਆ ਏਜੰਸੀਜ਼ ਲਈ ਕਿ ਨਾਨ ਕ੍ਰਿਟੀਕਲ ਵਰਕਰਸ ਨੂੰ ਜਿਹੜਾ ਫਾਇਰ ਕਰ ਦਿਓ, ਉਹ ਇਨਵੈਲਿਡ ਆ। ਜਾਂ ਹੁਣ ਜਿਹੜੀ ਡਿਫੈਂਸ, ਇਹ ਆਪਸ ਦੇ ਵਿੱਚ ਹੁਣ ਇੱਕ ਫੈਸਲਾ ਆਉਂਦਾ, ਫਿਰ ਉਹਦੇ ਤੇ ਕੇਸ ਹੁੰਦਾ। ਜਿਹੜੇ ਜੱਜ ਨੇ ਉਹ ਡਿਫੈਂਸ ਡਿਪਾਰਟਮੈਂਟ ਨੂੰ ਚੁਰੰਜਾ ਸੌ ਵਰਕਰ ਫਾਇਰ ਕਰਨ ਤੋਂ ਨਹੀਂ ਰੋਕ ਸਕੇ, ਕਿਉਂਕਿ ਇਸ ਲਾਸੂਟ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਸੀਗਾ। ਹੁਣ ਹੋਰ ਲੇ ਆਫ ਜਿਹੜੇ ਪਲਾਨ ਕੀਤੇ ਗਏ ਆ, ਵਾਈਟ ਹਾਊਸ ਦਾ ਮੈਮੋ ਆਰਡਰ ਆ ਜਿਹੜਾ ਏਜੰਸੀਜ਼ ਨੂੰ ਕਿਹਾ ਕਿ ਪਲਾਨ ਆਪਣੀ ਸਬਮਿਟ ਕਰੋ ਮਾਰਚ ਤੇਰਾਂ ਤੱਕ ਜ਼ਿਆਦਾ ਹੋਰ ਸਟਾਫ ਕੱਟਸ ਦੇ ਲਈ। ਸੋ ਲੀਗਲ ਬੈਟਲ ਇਸ ਵੇਲੇ ਚੱਲ ਰਹੀ ਆ। ਰੂਲਿੰਗ ਜਿਹੜੀ ਆ ਇਹ ਟੈਂਪਰੇਰੀ ਟੈਂਪਰੇਰੀ ਆ ਤੇ ਲਾਸੂਟ ਲਗਾਤਾਰ ਜਾਰੀ ਨੇ। ਯੂਨੀਅਨਸ ਜਿਹੜੀਆਂ ਨੇ ਉਹ ਇਹਦੇ ਨਾਲ ਲੜਾਈ ਲੜ ਰਹੀਆਂ ਨੇ। ਅਗਲੀ ਗੱਲਬਾਤ ਟਰਾਂਸਜੈਂਡਰਸ ਬਾਰੇ। ਟਰਾਂਸਜੈਂਡਰਸ ਜਿਹੜੇ ਨੇ ਉਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੁੰਦੀ ਆ ਕਈ ਵਾਰੀ। ਉਹਨਾਂ ਨੂੰ ਬਚਾਉਣ ਦੇ ਲਈ ਇੱਕ ਕਾਨੂੰਨ ਬਣਾਇਆ ਗਿਆ ਸੀ ਆਇਓਵਾ ਦੇ ਵਿੱਚ।
ਟਰਾਂਸਜੈਂਡਰਸ ਲੋਕ ਜਿਹੜੇ ਨੇ ਉਹਨਾਂ ਨੂੰ ਡਿਸਕ੍ਰਿਮੀਨੇਸ਼ਨ ਚਾਹੇ ਨੌਕਰੀ ਦੇ ਉੱਤੇ, ਚਾਹੇ ਹਾਊਸਿੰਗ ਦੇ ਵਿੱਚ, ਚਾਹੇ ਪਬਲਿਕ ਪਲੇਸ ਜਿਵੇਂ ਸਟੋਰ ਨੇ ਜਾਂ ਕੋਈ ਰੈਸਟੋਰੈਂਟ ਆ, ਉੱਥੇ ਉਹਨਾਂ ਦੇ ਨਾਲ ਵਿਤਕਰਾ ਕੀਤਾ ਜਾਂਦਾ। ਇਹਦੇ ਤੋਂ ਬਾਅਦ ਜਿਹੜਾ ਕਾਨੂੰਨ ਬਣ ਗਿਆ ਸੀ, ਕਾਨੂੰਨ ਤੋਂ ਬਾਅਦ ਜਿਹੜੀਆਂ ਪ੍ਰੋਟੈਕਸ਼ਨਸ ਨੇ ਉਹ ਇਹਨਾਂ ਨੂੰ ਦਿੱਤੀਆਂ ਗਈਆਂ ਸੀ। ਹੁਣ ਜਦੋਂ ਉਹ ਪ੍ਰੋਟੈਕਸ਼ਨ ਹਟਾ ਲਈਆਂ ਗਈਆਂ, ਮਤਲਬ ਇਹ ਆ ਕਿ ਬਿਜ਼ਨੈਸਸ, ਲੈਂਡਲੋਰਡਸ ਤੇ ਜਾਂ ਜਿਹੜੇ EMPLOYER ਨੇ ਉਹ ਲੀਗਲੀ ਟਰਾਂਸਜੈਂਡਰ ਵਿਅਕਤੀ ਨੂੰ ਨੌਕਰੀ ਤੇ ਰੱਖਣ ਲਈ, ਉਹਨੂੰ ਕੋਈ ਸਰਵਿਸ ਦੇਣ ਦੇ ਲਈ ਜਾਂ ਰੈਂਟ ਤੇ ਘਰ ਦੇਣ ਦੇ ਲਈ ਨਾ ਕਰ ਸਕਦੇ ਆ। ਇਹ ਪਹਿਲੀ ਸਟੇਟ ਆਇਓਵਾ ਜਿਹੜੀ ਬਣੀ ਆ ਜਿਹਨੇ ਇਹ ਕੰਮ ਕੀਤਾ। ਕਿਸੇ ਵੀ ਹੋਰ ਅਮਰੀਕਾ ਦੀ ਸਟੇਟ ਨੇ ਜਿਹੜੀ ਇਹ ਪ੍ਰੋਟੈਕਸ਼ਨ ਆ ਉਹਨੂੰ ਅਵੇ ਉਹਨੂੰ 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 ਲੈ ਕੇ ਨਹੀਂ, ਖਤਮ ਨਹੀਂ ਕੀਤਾ ਇਹਨਾਂ ਨੇ। ਮਤਲਬ ਉਹ ਕਾਨੂੰਨ ਖਤਮ ਕਰ ਦਿੱਤਾ ਜਿਹੜਾ ਇਹਨਾਂ ਨੂੰ ਬਚਾਉਂਦਾ। ਟਰਾਂਸਜੈਂਡਰ ਟਰਾਂਸਜੈਂਡਰਸ ਮਤਲਬ ਜਿਹੜੇ ਜਨਮ ਵੇਲੇ ਮੁੰਡਾ ਸੀਗੇ, ਬਾਅਦ ਚ ਕੁੜੀ ਬਣ ਗਏ, ਜਾਂ ਜਨਮ ਵੇਲੇ ਕੁੜੀ ਸੀਗੇ, ਬਾਅਦ ਦੇ ਵਿੱਚ ਉਹ ਉਹਨਾਂ ਨੇ ਆਪਣਾ ਸੈਕਸ ਚੇਂਜ ਕਰਾ ਕੇ ਮੁੰਡਾ ਬਣ ਗਏ। ਉਹਨਾਂ ਦੇ ਲਈ ਰਿਪਬਲਿਕਨ ਆਪਾਂ ਜਾਣਦੇ ਹਾਂ ਥੋੜ੍ਹੇ ਜਿਹੇ ਸਖਤ ਆ ਇਸ ਮਾਮਲੇ ਦੇ ਵਿੱਚ, ਉਹ ਇਹ ਨਹੀਂ ਚਾਹੁੰਦੇ। ਪਹਿਲੇ ਦਿਨਾਂ ਦੇ ਵਿੱਚ ਆਪਣੀ ਜੁਆਇਨਿੰਗ ਵੇਲੇ ਜਦੋਂ ਰਾਸ਼ਟਰਪਤੀ ਟਰੰਪ ਆਏ ਸੀ ਆਫਿਸ ਦੇ ਵਿੱਚ, ਇਹਨਾਂ ਨੇ ਕਹਿ ਦਿੱਤਾ ਸੀ ਕਿ ਅਮਰੀਕਾ ਸਿਰਫ ਦੋ ਸੈਕਸ ਨੂੰ ਹੀ ਮਾਨਤਾ ਦਿੰਦਾ, ਇੱਕ ਪੁਰਸ਼ ਤੇ ਇੱਕ ਜਿਹੜੀ ਔਰਤ ਆ, ਮੇਲ ਤੇ ਫੀਮੇਲ, ਬਾਕੀ ਨੂੰ ਅਸੀਂ ਨਹੀਂ ਮੰਨਦੇ। ਹੁਣ ਲਾਅ ਮੇਕਰਸ ਜਿਹੜੇ ਨੇ ਇਹਨੂੰ ਜਦੋਂ ਅਪਰੂਵ ਕੀਤਾ ਇੱਕ ਹਫ਼ਤੇ ਦੇ ਵਿੱਚ ਹੀ, ਹਾਲਾਂਕਿ ਵਿਰੋਧ ਬਹੁਤ ਜ਼ਿਆਦਾ ਸੀ, ਗਵਰਨਰ ਇਹਨੂੰ ਸਾਈਨ ਕਰ ਸਕਦੇ ਆ। ਲਾ ਜਿਹੜਾ ਵਾਰਾ ਆਇਓਵਾ ਦੇ ਗਵਰਨਰ ਦੇ ਲਈ ਉਹਨਾਂ ਦੀ ਮਨਜ਼ੂਰੀ ਦੇ ਲਈ ਪਿਆ ਆ, ਤੇ ਇਹ ਇੱਕ ਜੁਲਾਈ ਤੋਂ ਜੇ ਉਹ ਸਾਈਨ ਕਰ ਦਿੰਦੇ ਆ ਤੇ ਇੱਕ ਜੁਲਾਈ ਤੋਂ ਇਹ ਕਾਨੂੰਨ ਬਣ ਜਾਣਾ, ਅਫੀਸ਼ੀਅਲੀ ਉਸ ਡੇਟ ਤੋਂ ਇਹ ਬਣ ਜਾਊਗਾ। ਸਪੋਰਟਰ ਇਹ ਕਹਿੰਦੇ ਆ ਕਿ ਉਹਨਾਂ ਨੂੰ ਲੱਗਦਾ ਆ ਕਿ ਜਿਹੜੇ ਜੈਂਡਰ ਆ ਇਹ ਮੇਲ ਆ ਜਾਂ ਫੀਮੇਲ ਆ, ਤੇ ਉਹ ਟਰਾਂਸਜੈਂਡਰ ਨੂੰ ਲਿਮਿਟ ਕਰਨਾ ਚਾਹੁੰਦੇ ਆ। ਜਿਹੜੇ ਇਹਦਾ ਵਿਰੋਧ ਕਰ ਰਹੇ ਆ ਉਹ ਕਹਿੰਦੇ ਵੀ ਇਹ ਬਹੁਤ ਸਖਤ ਆ ਤੇ ਬਹੁਤ ਖਤਰਨਾਕ ਆ ਟਰਾਂਸ ਲੋਕਾਂ ਦੇ ਲਈ। ਪੋਸੀਬਲੀ ਜਿਹੜੇ ਇਹਦੇ ਕਨਸੀਕੁਐਂਸਸ ਨੇ, ਜਿਹੜੇ ਇਹਦੇ ਨਤੀਜੇ ਨੇ, ਉਹਨਾਂ ਲੋਕਾਂ ਨੂੰ ਵੱਡੇ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣੇ ਪੈਣਗੇ। ਆਇਓਵਾ ਦੇ ਵਿੱਚ ਇੱਕ ਜਿਹੜਾ ਕਾਨੂੰਨ ਪਾਸ ਕੀਤਾ ਜੈਂਡਰ ਆਇਡੈਂਟੀਟੀ ਨੂੰ ਹਟਾਉਣ ਦੇ ਲਈ ਸਟੇਟ ਦੇ ਸਿਵਲ ਰਾਈਟਸ ਦੇ ਵਿੱਚ, ਸੋ ਇਹਦੇ ਨਾਲ ਇਹਨਾਂ ਟਰਾਂਸਜੈਂਡਰਸ ਦੇ ਉੱਤੇ ਕਾਫੀ ਜਿਹੜਾ ਮਾੜਾ ਪ੍ਰਭਾਵ ਦੱਸਿਆ ਜਾ ਰਿਹਾ ਹੈ ਵੀ ਉਹਦੇ ਨਾਲ ਹੋਊਗਾ ਕੀ। ਸਪੋਰਟਰ ਦਾ ਆਰਗੂਮੈਂਟ ਇਹ ਆ, ਜਿਹੜੇ ਰਿਪਬਲਿਕਨ ਜਿਹੜੇ ਸਪੋਰਟ ਕਰਦੇ ਆ ਉਹ ਇਹ ਕਹਿੰਦੇ ਆ ਕਿ ਇਹਦੇ ਨਾਲ ਇਹ ਜਿਹੜਾ ਜਿਹੜਾ ਆਈਡੀਆ ਆ ਕਿ ਲੋਕ ਜਿਹੜੇ ਜੈਂਡਰ ਟਰਾਂਜੀਸ਼ਨ ਨਹੀਂ ਕਰ ਸਕਦੇ ਜਾਂ ਜਿਹੜੀਆਂ ਟਰਾਂਸਜੈਂਡਰ ਵੂਮਨ ਆ ਉਹਨਾਂ ਨੂੰ ਫੀਮੇਲ ਕੋਈ ਵੀ ਜਿਹੜੀਆਂ ਓਨਲੀ ਸਪੇਸਿਸ ਨੇ, ਜਿੱਦਾਂ ਵਾਸ਼ਰੂਮ ਆ ਜਾਂ ਸਪੋਰਟਸ ਆ, ਉਹਨਾਂ ਚੋਂ ਬਾਹਰ ਰੱਖਿਆ ਜਾ ਸਕਦਾ। ਜਿਹੜੇ ਆਲੋਚਕ ਨੇ ਉਹ ਦੂਜੇ ਪਾਸੇ ਕਹਿੰਦੇ ਨੇ ਕਿ ਟਰਾਂਸਜੈਂਡਰਸ ਜਿਹਨੇ ਜਿਹੜੇ ਉਹਨਾਂ ਨੂੰ ਫਿਰ ਕਾਨੂੰਨੀ ਤੌਰ ਤੇ ਹਾਊਸਿੰਗ ਦੇ ਲਈ, ਨੌਕਰੀ ਦੇ ਲਈ, ਲੋਨ ਦੇ ਲਈ, ਹੋਟਲ ਸਟੇ ਦੇ ਲਈ ਇਸ ਕਰਕੇ ਨਾ ਕੀਤੀ ਜਾ ਸਕਦੀ ਆ ਕਿਉਂਕਿ ਉਹਨਾਂ ਨੂੰ ਉਹ ਟਰਾਂਸਜੈਂਡਰਸ ਨੇ, ਇਸ ਕਰਕੇ ਇਸ ਕਾਨੂੰਨ ਨੂੰ ਹਟਾਉਣਾ ਉਹਨਾਂ ਦੇ ਨਾਲ ਸਿੱਧਾ ਸਿੱਧਾ ਧੱਕਾ ਦੱਸਿਆ ਜਾ ਰਿਹਾ। ਟੈਸਲਾ ਕਾਰ ਰੋਬੋ ਟੈਕਸੀ ਚਲਾਉਣਾ ਚਾਹੁੰਦੀ ਹੈ ਕੈਲੀਫੋਰਨੀਆ ਦੇ ਵਿੱਚ। ਐਲਨ ਮਸਕ ਇਸ ਵੇਲੇ ਆਪਣੀ ਟੈਸਲਾ ਕਾਰ ਉਹਦੇ ਉੱਤੇ ਕੰਮ ਕਰ ਰਿਹਾ, ਇਹਨੂੰ ਟੈਕਸੀ ਸਰਵਿਸ ਵਜੋਂ ਕੈਲੀਫੋਰਨੀਆ ਦੇ ਵਿੱਚ ਚਲਾਇਆ ਜਾਵੇ, ਜਿੱਥੇ ਕਿ ਲੋਕ ਇਹ ਸੈਲਫ ਡਰਾਈਵਿੰਗ ਕਾਰ ਦੇ ਵਿੱਚ ਬੈਠ ਸਕਦੇ ਆ, ਰਾਈਡ ਕਰ ਸਕਦੇ ਆ। ਕਈ ਸੈਲਫ ਡਰਾਈਵਿੰਗ ਕੰਪਨੀਆਂ ਪਹਿਲਾਂ ਵੀ ਉੱਥੇ ਚੱਲ ਰਹੀਆਂ, ਆਪਾਂ ਸਾਰੇ ਜਾਣਦੇ ਹਾਂ। ਹੁਣ ਇਹਦੇ ਪਰਮਿਟ ਦੇ ਲਈ ਅਪਲਾਈ ਕੀਤਾ ਗਿਆ। ਟੈਸਲਾ ਨੇ ਸਪੈਸ਼ਲ ਪਰਮਿਟ ਕੈਲੀਫੋਰਨੀਆ ਦੇ ਵਿੱਚ ਅਪਲਾਈ ਕੀਤਾ ਹੈ, ਜਿਹੜਾ ਟਰਾਂ ਪੈਸੰਜਰਸ ਨੂੰ ਇੱਧਰ ਉੱਧਰ ਲਿਜਾਉਣ ਦੇ ਵਿੱਚ ਜਿਹੜਾ ਉਹ ਯਤਨ ਕਰੂਗਾ ਔਰ ਸ਼ੁਰੂ ਦੇ ਵਿੱਚ ਇਹ ਕੰਮ ਫ੍ਰੀ ਕੀਤਾ ਜਾਊਗਾ। ਇਸ ਵੇਲੇ ਟੈਸਟਿੰਗ ਰੂਲ ਨੇ, ਜਦੋਂ ਕੋਈ ਵੀ ਇੱਦਾਂ ਦੀ ਟੈਕਨੋਲੋਜੀ ਟੈਸਟ ਕੀਤੀ ਜਾਂਦੀ ਉਹਦੇ ਖਾਸ ਨਿਯਮ ਹੁੰਦੇ ਆ। ਹੁਣ ਜਿਹੜਾ ਟੈਸਟਿੰਗ ਰੂਲ ਇਸ ਵੇਲੇ ਉੱਥੇ ਹੈਗਾ ਆ ਕਿ ਟੈਸਲਾ ਆਪਣੀ ਜਿਹੜੀ ਹੈਗੀ ਆ ਇਹਨੂੰ ਡਰਾਈਵਰਲੈਸ ਕਾਰਾਂ ਨੂੰ ਟੈਸਟ ਕਰ ਸਕਦਾ, ਚਲਾ ਸਕਦਾ, ਪਰ ਉਹਦੇ ਵਿੱਚ ਕਿਸੇ ਬੰਦੇ ਦਾ ਬੈਠਾ ਹੋਣਾ ਜ਼ਰੂਰੀ ਆ, ਉਹ ਜ਼ਰੂਰ ਹੋਵੇ। ਹੁਣ ਲੌਂਗ ਟਰਮ ਗੋਲ ਕੀ ਆ ਟੈਸਲਾ ਦਾ ਜਾਂ ਇਹਨਾਂ ਦਾ ਸਾਰਾ ਕੁਝ ਹੈ ਕੀ ਹੈ? ਜਿਹੜੇ ਐਲਨ ਮਸਕ ਆ, ਉਹ ਇਹ ਲੱਗਦਾ ਕਿ ਸੈਲਫ ਡਰਾਈਵਿੰਗ ਕਾਰਸ ਜਿਹੜੀਆਂ ਨੇ ਉਹ ਟੈਸਲਾ ਦੀ ਸਕਸੈਸ ਦੇ ਵਿੱਚ ਇੱਕ ਉਹਨਾਂ ਦਾ ਮਤਲਬ ਕਹਿ ਲਓ ਕਿ ਕੀ ਰੋਲ ਹੋਊਗਾ, ਤੇ ਇਹਨੂੰ ਫੁੱਲੀ ਆਟੋਨੋਮਸ ਵਹੀਕਲ ਪੂਰੇ ਅਮਰੀਕਾ ਦੇ ਵਿੱਚ ਲਾਂਚ ਕਰਨਾ ਚਾਹੁੰਦੇ ਆ, ਵੀ ਉਹ ਕਾਰ ਜਿਹਦੇ ਵਿੱਚ ਨਾ ਸਟੀਅਰਿੰਗ ਹੋਵੇ, ਮਤਲਬ ਮੂਹਰੇ ਵੀ ਬੰਦਾ ਬੈਠ ਸਕਦਾ, ਕੋਈ ਵੀ ਜਿਹੜੀ ਸਵਾਰੀ ਕਹਿ ਲਓ, ਤੇ ਨਾ ਉਹਦੇ ਵਿੱਚ ਥੱਲੇ ਪੈਰਾਂ ਦੀ ਬ੍ਰੇਕ ਜਾਂ ਕੋਈ ਰੇਸ ਜਾਂ ਗੈਸ ਵਾਲੇ ਪੈਡਲ ਹੋਣ। ਇਹ ਇਹ ਕੈਲੀਫੋਰਨੀਆ ਜਿਹੜਾ ਟੈਕਸਸ ਦੇ ਵਿੱਚ ਰੂਲ ਢਿੱਲੇ ਆ, ਕੈਲੀਫੋਰਨੀਆ ਦੇ ਵਿੱਚ ਸੈਲਫ ਡਰਾਈਵਿੰਗ ਕਾਰਾਂ ਲਈ ਨਿਯਮ ਬਹੁਤ ਸਖਤ ਆ। ਟੈਸਲਾ ਨੂੰ ਉਹ ਸਾਰੇ ਪ੍ਰੋਸੈਸ ਦੇ ਵਿੱਚੋਂ, ਅਪਰੂਵਲ ਪ੍ਰੋਸੈਸ ਦੇ ਵਿੱਚੋਂ ਲੰਘ ਕੇ ਅੱਗੇ ਜਾਣਾ ਪਊਗਾ। ਹੁਣ ਲੋਕ ਇਹ ਮੰਨਦੇ ਆ ਕਿ ਕਿਉਂਕਿ ਐਲਨ ਮਸਕ ਫੈਡਰਲ ਸਰਕਾਰ ਦੇ ਵਿੱਚ ਸਿੱਧੇ ਸਿੱਧੇ ਰੂਪ ਦੇ ਵਿੱਚ ਸ਼ਾਮਲ ਨੇ, ਇਹਨਾਂ ਦਾ ਪ੍ਰਭਾਵ ਆ ਉੱਥੇ, ਕਿਸੇ ਨਾ ਕਿਸੇ ਤਰ੍ਹਾਂ ਨਿਯਮਾਂ ਦੇ ਵਿੱਚ ਢਿੱਲ ਦਿੱਤੀ ਜਾ ਸਕਦੀ ਹੈ, ਜਾਂ ਇੱਦਾਂ ਕਹਿ ਲਓ ਜਿਹੜੇ ਟਰਾਂਸਪੋਰਟੇਸ਼ਨ ਰੈਗੂਲੇਸ਼ਨਸ ਨੇ ਉਹਨਾਂ ਨੂੰ ਅੱਖਾਂ ਪਰੋਖੇ ਕਰਕੇ ਉਹਨਾਂ ਨੂੰ ਮਨਜ਼ੂਰੀ ਦਿੱਤੀ ਜਾ ਸਕਦੀ ਹੈ। ਹੁਣ ਸੇਫਟੀ ਲੋਕਾਂ ਦੇ ਲਈ ਕੰਸਰਨ ਆ। ਟੈਸਲਾ ਦਾ ਤਾਂ ਹਰ ਤੀਜੇ ਦਿਨ ਕੋਈ ਨਾ ਕੋਈ ਰੌਲਾ ਪਿਆ ਰਹਿੰਦਾ। ਜਿਹੜੀ ਇਹਦੀ ਸੈਲਫ ਡਰਾਈਵਿੰਗ ਟੈਕਨੋਲੋਜੀ ਆ, ਕਈ ਵਾਰ ਇਹਦੇ ਸੇਫਟੀ ਇਸ਼ੂ ਆਉਂਦੇ ਆ, ਕਈ ਵਾਰ ਰੀਕਾਲ ਆਉਂਦੇ ਆ, ਕਈ ਵਾਰੀ ਕਈ ਇਨਵੈਸਟੀਗੇਸ਼ਨਸ ਹੋਈਆਂ, ਕੰਸਰਨ ਨੇ ਰੋਡ ਸੇਫਟੀ ਸੰਬੰਧੀ। ਸੋ ਉਹ ਉਹਨਾਂ ਨੂੰ ਲੱਗਦਾ ਵੀ ਇਹ ਕਿਤੇ ਨਾ ਕਿਤੇ ਹੁਣ ਅਗਲੀ ਸਮੱਸਿਆ ਇਹਦੇ ਨਾਲ ਪੈਦਾ ਹੋ ਜਾ ਹੋ ਸਕਦੀ ਹੈ। ਜਿਹੜਾ ਮਸਕ ਇਹ ਚਾਹੁੰਦੇ ਆ ਕਿ ਬਿਨਾਂ ਸਟੀਅਰਿੰਗ ਵੀਲ ਜਾਂ ਪੈਡਲਸ ਤੋਂ ਜਿਹੜੀਆਂ ਕਾਰਾਂ ਉਹ ਬਣਨ, ਆਟੋਮੈਟਿਕਲੀ ਚੱਲੀ ਜਾਣ। ਹੁਣ ਸੇਫਟੀ ਨੂੰ ਧਿਆਨ 'ਚ ਰੱਖਿਆ ਜਾਂਦਾ ਆ। ਐਕਸਪਰਟ ਇਸ ਗੱਲ ਤੋਂ ਅਸਲ ਦੇ ਵਿੱਚ ਚਿੰਤਤ ਨੇ ਕਿ ਕੀ ਹੋਊਗਾ। ਇੱਥੇ ਇਹ ਵੀ ਗੱਲ ਆ ਕਿ ਜਿਹੜੀਆਂ ਡਰਾਈਵਰਲੈਸ ਕਾਰਾਂ ਨੇ ਇਹਨਾਂ ਨੂੰ ਕਈ ਤਰ੍ਹਾਂ ਦੇ ਬੈਕਲੈਸ਼ ਦਾ ਸਾਹਮਣਾ ਕਰਨਾ ਪੈਂਦਾ। ਹੁਣ ਕਾਰ ਸੈਨ ਫਰਾਂਸਿਸਕੋ ਜਾਂ ਦੂਜੇ ਸ਼ਹਿਰਾਂ ਦੇ ਵਿੱਚ ਜਿੱਥੇ ਚੱਲਦੀ ਹੈ ਉਹ ਜਾ ਰਹੀ ਹੈ, ਡਰਾਈਵਰ ਕੋਈ ਨਹੀਂ ਵਿੱਚ ਬੈਠਾ, ਸਵਾਰੀ ਵਿੱਚ ਬੈਠੀ ਹੈ। ਕਈ ਵਾਰੀ ਤੇ ਉਹ ਕੀ ਕਰਦੇ ਆ, ਧੱਕੇ ਨਾਲ ਆਪ ਵੀ ਵਿੱਚ ਆ ਕੇ ਬੈਠ ਜਾਂਦਾ ਕੋਈ ਨਾ ਕੋਈ ਕਾਰ ਦੇ। ਕੀ ਕਰੋਗੇ ਹੁਣ ਜੇ ਬੈਠ ਹੀ ਗਿਆ ਕੋਈ?
ਮਤਲਬ ਬੰਦਾ ਹੋਊਗਾ ਤੇ ਖਰਾਬ ਹੀ ਨਾ। ਫਿਰ ਕੀ ਕਰਦੇ ਆ, ਕਿਉਂਕਿ ਆਟੋਨੋਮਸ ਆਟੋਮੈਟਿਕ ਕਾਰ ਚੱਲਦੀ ਆ, ਉਹਦੇ ਮੂਹਰੇ ਆ ਜਾਂਦੇ ਆ। ਮੂਹਰੇ ਜਾਣ ਦੇ ਨਾਲ ਕੀ ਹੋਊਗਾ? ਉਹ ਕਾਰ ਰੁਕ ਜਾਂਦੀ ਆ, ਆਟੋਮੈਟਿਕ ਬ੍ਰੇਕ ਲੱਗ ਜਾਂਦੀ ਆ, ਮੁੜ ਕੇ ਫਿਰ ਪਿੱਛੇ ਹੋ ਜਾਂਦੇ, ਗਾਂਹ ਕੋਈ ਜਾਂਦਾ ਫਿਰ ਅੱਗੇ ਹੋ ਜਾਂਦਾ। ਮਤਲਬ ਉਹਨਾਂ ਨੂੰ ਜਾਣਬੁੱਝ ਕੇ ਪਰੇਸ਼ਾਨ ਵੀ ਲੋਕ ਕਰ ਰਹੇ ਆ, ਜਿਹੜੇ ਚਾਹੁੰਦੇ ਆ ਕਿ ਡਰਾਈਵਰਲੈਸ ਕਾਰਾਂ ਇੱਥੇ ਨਾ ਚੱਲਣ ਤੇ ਲੋਕਾਂ ਦੀ ਨੌਕਰੀ ਨਾ ਜਾਵੇ ਜਾਂ ਟੈਕਸੀ ਦਾ ਕੰਮ ਮੰਦਾ ਨਾ ਪਵੇ। ਇਹ ਸਾਰੇ ਕੁਝ ਦੇ ਵਿੱਚ ਹੁਣ ਟੈਸਲਾ ਆਪਣੀ ਕਾਰ ਲਿਆਉਣਾ ਚਾਹੁੰਦਾ, ਰੋਬੋਟੈਕਸੀ ਰੋਬੋਟੈਕਸੀ ਜਿਹੜੀ ਆ। ਦੇਖੋ ਇਹਦੇ ਨਾਲ ਕਿੰਨੀ ਕੁ ਕਾਮਯਾਬੀ ਮਿਲਦੀ ਆ ਤੇ ਕੀ ਇਹਦਾ ਹੁੰਦਾ। ਦੋਸਤੋ, ਨਾਲ ਹੀ ਪ੍ਰੋਗਰਾਮ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।